ਤੇ ਮੈਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਨਾਲ ਨਿਵਾਜਿਆ ਹੈ, ਤੇ ਮੈਂ ਵਿਸ਼ਵਾਸ ਦਿਵਾਉਣਾ ਹੈ ਕਿ ਮੈਂ ਇਹ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਤੇ ਹਲਕੇ ਦੀ ਸੰਗਤ ਦੇ ਕੰਮਾਂ ਦੇ ਵਿੱਚ ਜਿਹੜਾ ਹਮੇਸ਼ਾ ਜਿਹੜਾ ਵਾ ਉਹ ਤਿਆਰ ਬਰ ਤਿਆਰ ਜਿਹੜਾ ਵਾ ਕੰਮ ਕਰਾਉਣ ਦੇ ਵਿੱਚ ਰਵਾਂਗਾ। ਵੇਖੋ ਜੀ, ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਦੇ ਸੰਪਰਕ ਵਿੱਚ ਆਇਆ ਸੀਗਾ ਤੇ ਉਸ ਸਮੇਂ ਮੈਂ ਕਾਲਜ ਦੀ ਪੜ੍ਹਾਈ ਜਿਵੇਂ ਹਰ ਹਰ ਕੋਈ ਆਪਣੀ ਕਰਕੇ ਆਉਂਦਾ, ਮੈਂ ਐਮਏ ਬੀਐਡ ਕੀਤੀ ਸੀਗੀ ਤੇ ਵਿਹਲਾ ਸੀ ਇੱਕ ਹਿਸਾਬ ਨਾਲ।
ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਜਨਤਾ ਨਾਲ ਇਹ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਇਆ ਜਾਵੇਗਾ।
ਫਿਰ ਅਸੀਂ ਆਮ ਆਦਮੀ ਪਾਰਟੀ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ। ਹਰ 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 ਇੱਕ ਪਿੰਡ ਦੇ ਵਿੱਚ ਗਏ ਆ, ਹਰ ਇੱਕ ਗਲੀ ਮੁਹੱਲਾ ਗਾਇਆ ਜੀ। ਕੋਈ ਵੀ ਨੌਜਵਾਨ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਸੀਗਾ। ਇੱਕ ਸੰਘਰਸ਼ ਦੇ ਰਾਹ ਦੇ ਉੱਤੇ ਚੱਲ ਕੇ ਅੱਜ ਅਸੀਂ ਜਿਹੜਾ ਵਾ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਸਾਡੇ ਐਮਐਲਏ ਬਣੇ ਆ ਤੇ ਅਸੀਂ ਜਿਹੜਾ ਵਾ ਇੱਥੋਂ ਤੱਕ ਪਹੁੰਚੇ।
ਗੁਰਸ਼ਰਨ ਜੀ, ਦੋ ਹਜ਼ਾਰ ਚੌਦਾਂ ਦੀ ਤੁਸੀਂ ਗੱਲ ਕੀਤੀ ਆ, ਕਦੇ ਸੋਚਿਆ ਸੀ ਕਿ ਇਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣੂਗੀ ਤੇ ਪਝੱਤਰ ਸਾਲ ਜਿਹਨਾਂ ਲੁੱਟਿਆ ਤੇ ਕੁੱਟਿਆ ਉਹ ਇਸ ਤੋਂ ਪਿਛਾਂਹ ਚਲੇ ਜਾਣਗੇ?
ਵੇਖੋ ਜੀ, ਜਦੋਂ ਕਿਸੇ ਸੱਚੇ ਰਾਹ ਤੇ ਤੁਰ ਪਈਏ ਤੇ ਮੰਜ਼ਿਲ ਤਾਂ ਜ਼ਰੂਰ ਮਿਲਦੀ ਆ। ਇਸ ਕਰਕੇ ਅਸੀਂ ਸੱਚੇ ਸੱਚੇ ਦਿਲੋਂ ਸੱਚੇ ਰਾਹ ਦੇ ਉੱਤੇ ਪਹਿਲੇ ਦਿਨ ਤੋਂ ਹੀ ਤੁਰੇ ਸਾਂ ਤੇ ਜਿਹੜੀ ਮੰਜ਼ਿਲ ਆ ਇੱਕ ਦਿਨ ਪ੍ਰਮਾਤਮਾ ਨੇ ਜ਼ਰੂਰ ਦਿੱਤੀ ਆ। ਕੰਮ ਕਰਕੇ ਜਿਹੜਾ ਹੁਣ ਬਹੁਤ ਵਧੀਆ ਲੱਗ ਰਿਹਾ ਆ, ਕਿਉਂਕਿ ਜਿਹੜਾ ਸੁਪਨਾ ਕਿਸੇ ਵੇਲੇ ਅਸੀਂ ਇਕੱਠਿਆਂ ਵੇਖਿਆ ਸੀ, ਉਹ ਸੁਪਨਾ ਜਿਹੜਾ ਵਾ ਉਹ ਪ੍ਰਮਾਤਮਾ ਨੇ ਜਿਹੜਾ ਵਾ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਪੂਰਾ ਕੀਤਾ। ਇੱਦਾਂ ਜੀ ਬਲਾਕ ਚੋਹਲਾ ਸਾਹਿਬ ਤੇ ਬਲਾਕ ਖਡੂਰ ਸਾਹਿਬ, ਇਹਦੇ ਜਿੰਨੇ ਵੀ ਇਹਦੇ ਵਿੱਚ ਪਿੰਡ ਆਉਂਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਦਾਸ ਨੂੰ ਦਿੱਤੀ ਗਈ ਹੈ।
ਕਈ ਵਾਰ ਐਮਐਲਏ ਦੇ ਦਫ਼ਤਰ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਘਰੇਲੂ ਝਗੜੇ ਜਾਂ ਜ਼ਮੀਨੀ ਝਗੜੇ ਲੈ ਕੇ ਸਾਡੇ ਕੋਲ ਨਾ ਆਇਆ ਜਾਵੇ। ਤੁਹਾਨੂੰ ਵੀ ਕੋਈ ਇਹੋ ਜਿਹੀ ਗਾਈਡਲਾਈਨ ਮਿਲੀ ਆ ਵੀ ਕਿਹੜਾ ਕੰਮ ਕਰਨਾ ਹੈ ਤੇ ਕਿਹੜਾ ਜਿਹੜਾ ਨਹੀਂ ਕਰਨਾ? ਗੁਰਸ਼ਰਨ ਜੀ, ਹੁਣ ਰੋਜ਼ ਐਮਐਲਏ ਸਾਹਿਬ ਨਾਲ ਰਾਬਤਾ ਕਾਇਮ ਹੁੰਦਾ ਹੈ ਜਾਂ ਮੀਟਿੰਗ ਹੁੰਦੀ ਆ, ਕਿਹੜੇ ਕੰਮ ਜਿਹੜੇ ਹੋ ਗਏ ਨੇ, ਕਿਹੜੇ ਪੈਂਡਿੰਗ ਪਏ ਨੇ ਤੇ ਕਿਹੜੇ ਕਿਹੜੇ ਜਿਹੜੇ ਕਰਨੇ ਨੇ?
ਵੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਜਿਵੇਂ ਪਹਿਲਾਂ ਚੱਲੇ ਆ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਨਾਲ, ਤੇ ਉਵੇਂ ਹੀ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਤੇ ਪਿੰਡ ਪਿੰਡ ਜਾਵਾਂਗੇ, ਪ੍ਰਚਾਰ ਕਰਾਂਗੇ। ਤੇ ਆਪਣੇ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਕਿ ਐਮਐਲਏ ਸਾਹਿਬ ਹਰ ਪਿੰਡ ਜਾ ਕੇ ਪੁੱਛ ਸਕਦੇ ਆ ਕਿ ਜੇ ਮੇਰਾ ਪੀਏ ਇਮਾਨਦਾਰ ਆ ਤੇ ਵੋਟਾਂ ਪਾਇਓ, ਜੇ ਮੇਰੇ ਪੀਏ ਨੇ ਤੁਹਾਡੇ ਕੰਮ ਕੀਤੇ ਆ ਤੇ ਵੋਟਾਂ ਪਾਇਓ, ਕਿਉਂਕਿ ਆਪਣੀ ਇਮਾਨਦਾਰੀ ਦਾ ਸਬੂਤ ਜਿਹੜਾ ਵਾ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਜਿਹੜਾ ਵਾ ਉਹ ਦਿੱਤਾ ਜਾਊਗਾ।
ਹਲਕਾ ਖਡੂਰ ਸਾਹਿਬ ਵਿੱਚ ਪਹੁੰਚੇ ਨੇ ਪਹੁੰਚੇ ਹਾਂ ਤਾਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਐਮਐਲਏ ਖਡੂਰ ਸਾਹਿਬ ਵੱਲੋਂ ਆਪਣਾ ਸਹਾਇਕ ਪੀਏ ਜਿਹੜਾ ਗੁਰਸ਼ਰਨ ਫਤਿਹਾਬਾਦ ਨੂੰ ਲਗਾਇਆ ਗਿਆ ਹੈ, ਕਿਉਂਕਿ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਜਨਤਾ ਨਾਲ ਇਹ ਵਾਅਦਾ ਕੀਤਾ ਸੀ ਕਿ ਪੰਜਾਬ ਨੂੰ ਫਿਰ ਰੰਗਲਾ ਪੰਜਾਬ ਬਣਾਇਆ ਜਾਵੇਗਾ। ਤਾਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਵੱਲੋਂ ਆਪਣੀ ਕਮੇਟੀਆਂ ਬਣਾ ਕੇ ਪਿੰਡਾਂ ਦੇ ਵੱਖੋ ਵੱਖਰੇ ਪਿੰਡ ਜਾਂ ਕਸਬੇ ਜਾਂ ਬਲਾਕ ਵੰਡੇ ਗਏ ਆ, ਜਿਸ ਤਹਿਤ ਜਿਹੜੇ ਆ ਉਹਨਾਂ ਦੇ ਵਰਕਰ ਕੰਮ ਕਰਾਉਂਦੇ ਨੇ ਦਿਨ ਰਾਤ। ਤਾਂ ਕਿਸੇ ਨੂੰ ਜਿਹੜੀ ਮੁਸ਼ਕਲ ਹੁੰਦੀ ਆ ਜਾਂ ਮੌਕੇ ਤੇ ਕੰਮ ਜਿਹੜਾ ਨਿਪਟਾਰਾ ਕਰਨ ਵਾਲਾ, ਉਹ ਵੀ ਕਰਾਇਆ ਜਾਂਦਾ ਹੈ, ਜਾਂ ਲੰਮਾ ਸਮਾਂ ਜਿਹੜੇ ਕੰਮ ਲਟਕੇ ਹੁੰਦੇ ਉਹਨਾਂ ਦਾ ਵੀ ਨਿਪਟਾਰਾ ਕਰਾਇਆ ਜਾਂਦਾ। ਤੇ ਇਸੇ ਤਹਿਤ ਹੀ ਗੁਰਸ਼ਰਨ ਫਤਿਹਾਬਾਦ ਨੂੰ ਆਪਣਾ ਪੀਏ ਲਗਾਇਆ ਹੈ। ਆਓ ਆਪਾਂ ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿਵੇਂ ਦੀਆਂ ਉਹਨਾਂ ਨੂੰ ਜਿਹੜੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ ਤੇ ਕਿਹੜੇ-ਕਿਹੜੇ ਪਿੰਡ ਉਹਨਾਂ ਨੂੰ ਮਿਲੇ ਨੇ। ਸਰ, ਏਟੀ ਪ੍ਰੋ ਨਿਊਜ਼ ਤੇ ਪਹਿਲਾਂ ਜੀ ਆਇਆਂ ਨੂੰ ਆਖਦੇ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਜੀ।
ਸਰ, ਸਭ ਤੋਂ ਪਹਿਲਾਂ ਤੇ ਆਪਣਾ ਨਾਮ ਦੱਸਿਓ, ਤਾਂ ਨਾਲ ਵਿਧਾਇਕ ਦਾ, ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਦਾ ਕਿਵੇਂ ਜਿਹੜਾ ਧੰਨਵਾਦ ਕਰਨਾ ਚਾਹੁੰਦੇ ਹੋ?
ਅ, ਮੇਰਾ ਨਾਮ ਜੀ ਗੁਰਸ਼ਰਨ ਸਿੰਘ ਹੈ, ਪਿੰਡ ਫਤਿਹਾਬਾਦ, ਤੇ ਮੈਂ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਐਡੀ ਵੱਡੀ ਜ਼ਿੰਮੇਵਾਰੀ ਨਾਲ ਨਿਵਾਜਿਆ ਹੈ, ਤੇ ਮੈਂ ਵਿਸ਼ਵਾਸ ਦਿਵਾਉਣਾ ਹੈ ਕਿ ਮੈਂ ਇਹ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਨਾਲ ਨਿਭਾਵਾਂਗਾ ਤੇ ਹਲਕੇ ਦੀ ਸੰਗਤ ਦੇ ਕੰਮਾਂ ਦੇ ਵਿੱਚ ਜਿਹੜਾ ਹਮੇਸ਼ਾ ਜਿਹੜਾ ਵਾ ਉਹ ਤਿਆਰ ਬਰ ਤਿਆਰ ਜਿਹੜਾ ਵਾ ਕੰਮ ਕਰਾਉਣ ਦੇ ਵਿੱਚ ਰਵਾਂਗਾ।
ਗੁਰਸ਼ਰਨ ਜੀ, ਪਾਰਟੀ ਦੇ ਨਾਲ ਕਿਵੇਂ ਜੁੜੇ ਤੇ ਕਦੋਂ ਜੁੜਨ ਦਾ ਮੌਕਾ ਮਿਲਿਆ ਤੇ ਕਿਹੜੀਆਂ ਤੰਗੀਆਂ ਸੰਗੀਆਂ ਦੂਜੀਆਂ ਪਾਰਟੀਆਂ ਤੋਂ ਤੰਗ ਆ ਕੇ ਜਿਹੜਾ ਆਮ ਆਦਮੀ ਪਾਰਟੀ ਨਾਲ ਜੁੜੇ?
ਵੇਖੋ ਜੀ, ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਦੇ ਸੰਪਰਕ ਵਿੱਚ ਆਇਆ ਸੀਗਾ ਤੇ ਉਸ ਸਮੇਂ ਮੈਂ ਕਾਲਜ ਦੀ ਪੜ੍ਹਾਈ ਜਿਵੇਂ ਹਰ ਹਰ ਕੋਈ ਅ, ਆਪਣੀ ਕਰਕੇ ਆਉਂਦਾ, ਮੈਂ ਐਮ ਏ ਬੀ ਐਡ ਕੀਤੀ ਸੀਗੀ ਤੇ ਵਿਹਲਾ ਸੀ ਇੱਕ ਹਿਸਾਬ ਨਾਲ। ਬਹੁਤ ਕੋਸ਼ਿਸ਼ ਕੀਤੀ, ਬੜੇ ਟੈਸਟ ਟੁਸਟ ਭਰੇ, ਚਲੋ ਨਹੀਂ ਕਿਸੇ ਪਾਸੇ ਗੱਲ ਬਣੀ, ਤੇ ਬਾਅਦ ਵਿੱਚ ਮੇਰਾ ਸੰਪਰਕ ਜਿਹੜਾ ਵਾ ਇੱਧਰ ਐਮ ਐਲ ਏ ਸਾਹਿਬ ਨਾਲ ਹੋਇਆ। ਫਿਰ ਅਸੀਂ ਆਮ ਆਦਮੀ ਪਾਰਟੀ ਵਾਸਤੇ ਕੰਮ ਕਰਨਾ ਸ਼ੁਰੂ ਕੀਤਾ। ਹਰ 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 ਇੱਕ ਪਿੰਡ ਦੇ ਵਿੱਚ ਗਏ ਹਾਂ, ਹਰ ਇੱਕ ਗਲੀ ਮੁਹੱਲਾ ਗਾਇਆ ਜੀ। ਤੇ ਉਸ ਸਮੇਂ ਜਿਹੜਾ ਵਾ ਨੌਜਵਾਨਾਂ ਦੇ ਵਾਸਤੇ ਜਿਹੜਾ ਸਿਸਟਮ ਸੀਗਾ, ਬਹੁਤ ਉਥਲ ਪੁਥਲ ਜਿਹੜੀ ਮੱਚੀ ਪਈ ਸੀ। ਕੋਈ ਵੀ ਨੌਜਵਾਨ ਦੀ ਬਾਂਹ ਫੜਨ ਨੂੰ ਤਿਆਰ ਨਹੀਂ ਸੀਗਾ। ਇੱਕ ਸੰਘਰਸ਼ ਦੇ ਰਾਹ ਦੇ ਉੱਤੇ ਚੱਲ ਕੇ ਅੱਜ ਅਸੀਂ ਜਿਹੜਾ ਵਾ ਅ, ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਸਾਡੇ ਐਮ ਐਲ ਏ ਬਣੇ ਆ ਤੇ ਅਸੀਂ ਜਿਹੜਾ ਵਾ ਇੱਥੋਂ ਤੱਕ ਪਹੁੰਚੇ ਹਾਂ।
ਗੁਰਸ਼ਰਨ ਜੀ, ਦੋ ਹਜ਼ਾਰ ਚੌਦਾਂ ਦੀ ਤੁਸੀਂ ਗੱਲ ਕੀਤੀ ਆ, ਕਦੇ ਸੋਚਿਆ ਸੀ ਕਿ ਇਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਪੰਜਾਬ ਵਿੱਚ ਸਰਕਾਰ ਬਣੂਗੀ ਤੇ ਪਝੱਤਰ ਸਾਲ ਜਿਹਨਾਂ ਲੁੱਟਿਆ ਤੇ ਕੁੱਟਿਆ ਉਹ ਇਸ ਤੋਂ ਪਿਛਾਂਹ ਚਲੇ ਜਾਣਗੇ?
ਵੇਖੋ ਜੀ, ਜਦੋਂ ਕਿਸੇ ਸੱਚੇ ਰਾਹ 'ਤੇ ਤੁਰ ਪਈਏ ਤੇ ਮੰਜ਼ਿਲ ਤਾਂ ਜ਼ਰੂਰ ਮਿਲਦੀ ਆ। ਇਸ ਕਰਕੇ ਅਸੀਂ ਸੱਚੇ ਅ, ਸੱਚੇ ਦਿਲੋਂ ਸੱਚੇ ਰਾਹ ਦੇ ਉੱਤੇ ਪਹਿਲੇ ਦਿਨ ਤੋਂ ਹੀ ਤੁਰੇ ਸਾਂ ਤੇ ਜਿਹੜੀ ਮੰਜ਼ਿਲ ਆ ਉਹ ਇੱਕ ਦਿਨ ਪਰਮਾਤਮਾ ਨੇ ਜ਼ਰੂਰ ਦਿੱਤੀ ਆ। ਤੇ ਇਹੀ ਆ ਕਿ ਕੰਮ ਕਰਕੇ ਜਿਹੜਾ ਹੁਣ ਬਹੁਤ ਵਧੀਆ ਲੱਗ ਰਿਹਾ ਆ, ਕਿਉਂਕਿ ਜਿਹੜਾ ਸੁਪਨਾ ਕਿਸੇ ਵੇਲੇ ਅਸੀਂ ਇਕੱਠਿਆਂ ਵੇਖਿਆ ਸੀ, ਉਹ ਸੁਪਨਾ ਜਿਹੜਾ ਵਾ ਉਹ ਪਰਮਾਤਮਾ ਨੇ ਜਿਹੜਾ ਵਾ ਦੋ ਹਜ਼ਾਰ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਪੂਰਾ ਕੀਤਾ।
ਕਿਵੇਂ ਦੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ ਤਾਂ ਕਿਹੜੇ-ਕਿਹੜੇ ਬਲਾਕ ਦੇ ਜਿਹੜੇ ਪਿੰਡ ਮਿਲੇ ਨੇ?
ਇੱਦਾਂ ਜੀ, ਬਲਾਕ ਚੋਹਲਾ ਸਾਹਿਬ ਅਤੇ ਬਲਾਕ ਖਡੂਰ ਸਾਹਿਬ, ਇਹਦੇ ਜਿੰਨੇ ਵੀ ਇਹਦੇ ਵਿੱਚ ਪਿੰਡ ਆਉਂਦੇ ਨੇ, ਉਹਨਾਂ ਦੀ ਜ਼ਿੰਮੇਵਾਰੀ ਦਾਸ ਨੂੰ ਦਿੱਤੀ ਗਈ ਹੈ ਅਤੇ ਜਿਹੜਾ ਵਾ ਇਸ ਜ਼ਿੰਮੇਵਾਰੀ ਨੂੰ ਜਿਹੜਾ ਵਾ ਲੈ ਕੇ ਜਿਹੜਾ ਹੁਣ ਅੱਗੇ ਚੱਲਾਂਗੇ। ਜਿੱਦਾਂ ਵੀ ਜਿੱਦਾਂ ਵੀ ਕੋਈ ਕੰਮ ਆਉਣਗੇ, ਉਹਨਾਂ ਕੰਮਾਂ ਦਾ ਜਿਹੜਾ ਵਾ ਨਿਪਟਾਰਾ ਜਿਹੜਾ ਵਾ ਉਹ ਕਰਵਾਇਆ ਜਾਏਗਾ।
ਕਈ ਵਾਰ ਐਮਐਲਏ ਦੇ ਦਫ਼ਤਰ ਦੇ ਵਿੱਚ ਇਹ ਲਿਖਿਆ ਹੁੰਦਾ ਹੈ ਕਿ ਘਰੇਲੂ ਝਗੜੇ ਜਾਂ ਜ਼ਮੀਨੀ ਝਗੜੇ ਲੈ ਕੇ ਸਾਡੇ ਕੋਲ ਨਾ ਆਇਆ ਜਾਵੇ। ਤੁਹਾਨੂੰ ਵੀ ਕੋਈ ਇਹੋ ਜਿਹੀ ਗਾਈਡਲਾਈਨ ਮਿਲੀ ਆ ਵੀ ਕਿਹੜਾ ਕੰਮ ਕਰਨਾ ਹੈ ਤੇ ਕਿਹੜਾ ਜਿਹੜਾ ਨਹੀਂ ਕਰਨਾ?
ਵੇਖੋ, ਕੁਝ ਕੰਮ ਇਹੋ ਜਿਹੇ ਆ ਜਿਹੜੇ ਲੰਮੇ ਸਮੇਂ ਤੋਂ ਉਲਝੇ ਪਏ ਆ, ਉਹ ਬਹੁਤ ਜਿਹੜੇ ਉਲਝਣ ਭਰੇ ਕੰਮ ਆ। ਜਿਵੇਂ ਮੰਨ ਲਓ ਜਿਵੇਂ ਆਪਦੇ ਘਰਾਂ ਦੇ ਘਰੇਲੂ ਹੀ ਝਗੜੇ ਆ, ਉਹ ਵੱਟਾਂ ਬੰਨਿਆਂ ਦੇ ਰੌਲੇ ਆ, ਉਹਦਾ ਕਰਕੇ ਕਿਸੇ ਵੇਲੇ ਉਹ ਜਿਹੜੇ ਉਸ ਲੰਮਾ ਜਿਹੜਾ ਸਮਾਂ ਜਿਹੜਾ ਵਾ ਉਹਦੇ ਨਾਲ ਜਿਹੜਾ ਉਹ ਇੱਕ ਕਹਿ ਲਓ ਕਿ ਉਹ ਖਰਾਬ ਹੋਣ ਵਾਲੀ ਗੱਲ ਹੀ ਆ ਜੀ। ਅਤੇ ਜਿਹੜੇ ਇੰਨੇ ਲੰਮੇ ਸਮੇਂ ਤੋਂ ਜਿਹੜੇ ਨਹੀਂ ਕਿਸੇ ਬੰਨੇ ਉਹ ਮੰਨ ਲਓ ਝਗੜੇ ਜਿਹੜੇ ਉਲਝੇ ਪਏ ਆ, ਨਹੀਂ ਲੱਗਦੇ, ਉਹਨਾਂ ਦਾ ਕਰਕੇ ਕਿਸੇ ਵੇਲੇ ਜਿਹੜਾ ਉਹ ਹੋ ਜਾਂਦਾ ਆ ਕਿ ਇਹ ਜਿਹੜੇ ਝਗੜੇ ਆ, ਕਿਉਂਕਿ ਇਹ ਝਗੜੇ ਜਿਹੜੇ ਪਿੰਡਾਂ ਦੇ ਮੋਹਤਬਾਰ ਹੁੰਦੇ ਆ ਜਾਂ ਪਿੰਡਾਂ ਦੇ ਪਿੰਡਾਂ ਦੇ ਜਿਹੜੇ ਮੰਨ ਲਓ ਨੰਬਰਦਾਰ ਆ ਜਾਂ ਪਿੰਡਾਂ ਦੇ ਮੈਂਬਰ ਆ, ਸਰਪੰਚ ਆ, ਇਹ ਉਹੀ ਇਹਨਾਂ ਨੂੰ ਸੁਲਝਾ ਸਕਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਇਹ ਦੋ ਭਰਾ ਆ ਅਤੇ ਇਹਨਾਂ ਦੀ ਜਿਹੜੀ ਇੰਨੀ ਇੰਨੀ ਜ਼ਮੀਨ ਆ ਅਤੇ ਇਹ ਇੰਨੀ ਇੰਨੀ ਇਹਨਾਂ ਨੂੰ ਜਿਹੜੀ ਪਿਤਾ ਪੁਰਖੀ ਜਿਹੜੀ ਵੰਡ ਆਉਂਦੀ ਆ। ਇਹ ਉਹ ਇਹ ਇਸ ਕਰਕੇ ਜਿਹੜਾ ਵਾ ਇਹਨੂੰ ਪਿੰਡ ਦੇ ਵਿੱਚ ਹੀ ਜਿਹੜਾ ਵਾ ਸੁਖਾਲੇ ਤਰੀਕੇ ਨਾਲ ਸੁਲਝਾਇਆ ਜਾ ਸਕਦਾ ਆ। ਉਹ ਇਸ ਕਰਕੇ ਜਿਹੜਾ ਵਾ ਉਹ ਚੀਜ਼ ਜਿਹੜੀ ਉਹ ਲਿਖ ਦਿੱਤੀ ਜਾਂਦੀ ਹੈ।
ਗੁਰਸ਼ਰਨ ਜੀ, ਹੁਣ ਰੋਜ਼ ਐਮਐਲਏ ਸਾਹਿਬ ਨਾਲ ਰਾਬਤਾ ਕਾਇਮ ਹੁੰਦਾ ਹੈ ਜਾਂ ਮੀਟਿੰਗ ਹੁੰਦੀ ਆ, ਕਿਹੜੇ ਕੰਮ ਜਿਹੜੇ ਹੋ ਗਏ ਨੇ, ਕਿਹੜੇ ਪੈਂਡਿੰਗ ਪਏ ਨੇ ਤੇ ਕਿਹੜੇ ਕਿਹੜੇ ਜਿਹੜੇ ਕਰਨੇ ਨੇ?
ਇਹ ਵੇਖੋ ਜੀ, ਰੋਜ਼ ਫੋਨ ਕਾਲ 'ਤੇ ਉੱਤੇ ਸਾਡੀ ਗੱਲਬਾਤ ਚੱਲਦੀ ਆ ਜੀ। ਜਿਹੜੇ ਜਿਹੜੇ ਸਾਡੇ ਕੋਲ ਕੰਮ ਆਉਂਦੇ ਆ, ਉਹਨਾਂ ਨਾਲ ਡਿਸ ਸਾਰੀ ਡਿਸਕਸ਼ਨ ਜਿਹੜੀ ਉਹ ਕੀਤੀ ਜਾਂਦੀ ਆ। ਕਿਹੜੇ ਕੰਮ ਮੌਕੇ 'ਤੇ ਕਰਵਾ ਦਿੱਤੇ ਜਾਂਦੇ, ਉਹਨਾਂ ਨੂੰ ਦੱਸੇ ਜਾਂਦੇ ਆ। ਜਿਹੜੇ ਕੰਮ ਪੈਂਡਿੰਗ ਰਹਿ ਜਾਂਦੇ ਆ, ਉਹ ਵੀ ਉਹਨਾਂ ਨਾਲ ਸਾਰੀ ਸਲਾਹ ਮਸ਼ਵਰਾ ਕਰਕੇ ਅਤੇ ਉਹਨਾਂ ਦਾ ਜਿਹੜਾ ਵਾ ਹੱਲ ਜਿਹੜਾ ਉਹ ਕੀਤਾ ਜਾਂਦਾ ਆ।
ਗੁਰਸ਼ਰਨ ਜੀ, ਇੱਕ ਲੋਕਾਂ ਦਾ ਵਿਧਾਇਕ ਦੇ ਤੇ ਗੁੱਸਾ ਘੱਟ ਆਉਂਦਾ ਹੈ ਤੇ ਪੀਏ ਤੇ ਜ਼ਿਆਦਾ ਆਉਂਦਾ ਹੈ, ਯਾਰ ਪੀਏ ਫੋਨ ਨਹੀਂ ਚੁੱਕਦਾ, ਇਹ ਇਹ ਵੀ ਵੱਖਰਾ ਐਮਐਲਏ ਬਣਿਆ ਹੈ, ਤੇ ਇਹੋ ਜਿਹੇ ਹਾਲਾਤ ਵੀ ਪੈਦਾ ਹੋਣਗੇ ਕਿ ਗੁਰਸ਼ਰਨ ਸਾਰਿਆਂ ਦਾ ਫੋਨ ਚੁੱਕੇਗਾ?
ਇਹ ਵੇਖੋ ਜੀ, ਮੈਂ ਇਹੀ ਵਾਅਦਾ ਕਰਦਾ ਹਾਂ ਕਿ ਸੌ ਦੇ ਵਿੱਚੋਂ ਜਿੱਥੇ ਮੈਰਿਟ ਬਣਦੀ ਆ ਨਾ ਜਾ ਕੇ, ਉਹ ਮੈਰਿਟ ਦੇ ਵਿੱਚ ਜ਼ਰੂਰ ਰਵਾਂਗਾ ਕਿ ਕਿਸੇ ਨੂੰ ਸ਼ਿਕਾਇਤ ਦਾ ਮੌਕਾ ਨਹੀਂ ਦਿੱਤਾ ਜਾਊਗਾ। ਜੇ ਕਿਸੇ ਦਾ ਫੋਨ ਰਹਿ ਜਾਂਦਾ ਤਾਂ ਉਹਨੂੰ ਵਾਪਸ ਜ਼ਰੂਰ ਕਰਾਂਗਾ, ਉਹਦੀ ਮੁਸ਼ਕਲ ਜ਼ਰੂਰ ਜਿਹੜੀ ਆ ਉਹ ਪੁੱਛੀ ਜਾਊਗੀ।
ਦੋ ਹਜ਼ਾਰ ਸਤਾਈ ਦੇ ਵਿੱਚ ਚੋਣਾਂ ਦੇ ਵਿੱਚ ਗੁਰਸ਼ਰਨ ਵੱਲੋਂ ਕਿਹੋ ਜਿਹਾ ਰੋਲ ਜਿਹੜਾ ਨਿਭਾਇਆ ਜਾਵੇਗਾ?
ਅ, ਵੇਖੋ, ਦੋ ਹਜ਼ਾਰ ਸਤਾਈ ਦੇ ਵਿੱਚ ਅ, ਜਿਵੇਂ ਪਹਿਲਾਂ ਚੱਲੇ ਆ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਜੀ ਨਾਲ, ਤੇ ਉਵੇਂ ਹੀ ਜਿਹੜਾ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ ਤੇ ਪਿੰਡ ਪਿੰਡ ਜਾਵਾਂਗੇ, ਪ੍ਰਚਾਰ ਕਰਾਂਗੇ। ਤੇ ਆਪਣੇ ਵੱਲੋਂ ਮੈਂ ਵਿਸ਼ਵਾਸ ਦਿਵਾਉਣਾ ਕਿ ਐਮਐਲਏ ਸਾਹਿਬ ਹਰ ਪਿੰਡ ਜਾ ਕੇ ਪੁੱਛ ਸਕਦੇ ਆ ਕਿ ਜੇ ਮੇਰਾ ਪੀਏ ਇਮਾਨਦਾਰ ਆ ਤੇ ਵੋਟਾਂ ਪਾਇਓ, ਜੇ ਮੇਰੇ ਪੀਏ ਨੇ ਤੁਹਾਡੇ ਕੰਮ ਕੀਤੇ ਆ ਤੇ ਵੋਟਾਂ ਪਾਇਓ, ਕਿਉਂਕਿ ਆਪਣੀ ਇਮਾਨਦਾਰੀ ਦਾ ਸਬੂਤ ਜਿਹੜਾ ਵਾ ਉਹ ਦੋ ਹਜ਼ਾਰ ਸਤਾਈ ਦੇ ਵਿੱਚ ਹੀ ਜਿਹੜਾ ਵਾ ਉਹ ਦਿੱਤਾ ਜਾਊਗਾ।
ਗੁਰਸ਼ਰਨ ਨੂੰ ਹਲਕੇ ਦੇ ਲੋਕ ਕਿੱਥੇ ਮਿਲ ਸਕਦੇ ਨੇ, ਕਿਹੜੇ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਨੇ, ਉਹ ਵੀ ਜ਼ਰੂਰ ਦੱਸਿਓ ਜੀ।
ਇਹ ਵੇਖੋ, ਮੇਰਾ ਇੱਕ ਹੀ ਨੰਬਰ ਚੱਲਦਾ ਆ ਜੀ, ਉਹ ਹੈਗਾ ਆ ਛਿਆਨਵੇਂ ਪੰਜ ਤੀਹ ਤੇ ਚੁਰੰਜਾ ਜ਼ੀਰੋ ਜ਼ੀਰੋ ਨੌ। ਪਿੰਡ ਮੇਰਾ ਫਤਿਹਾਬਾਦ ਆ ਜੀ ਤੇ ਹਰ ਵੇਲੇ ਮੈਂ ਪਿੰਡ ਦੇ ਵਿੱਚ ਹੀ ਮੌਜੂਦ ਰਹਿੰਦਾ ਆ ਤੇ ਜਦੋਂ ਮਰਜ਼ੀ ਸੰਪਰਕ ਕਰਕੇ ਜਿਹੜੇ ਲੋਕ ਆ ਮੈਨੂੰ ਮਿਲ ਸਕਦੇ ਆ ਜੀ।
ਤਾਂ ਸਾਨੂੰ ਸਮਾਂ ਦੇਣ ਲਈ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡਾ ਵੀ ਬਹੁਤ ਬਹੁਤ ਧੰਨ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਵਿਚਾਰ ਸਾਂਝੇ ਕਰਨ ਆਏ। ਬਹੁਤ ਬਹੁਤ ਧੰਨਵਾਦ ਜੀ।
ਤਾਂ ਇਹ ਸਨ ਗੁਰਸ਼ਰਨ ਫਤਿਹਾਬਾਦ, ਜਿਨ੍ਹਾਂ ਨੇ ਆਪਣਾ ਮੋਬਾਈਲ ਨੰਬਰ ਵੀ ਦੱਸਿਆ ਹੈ ਤੇ ਆਪਣੇ ਘਰ ਦਾ ਐਡਰੈਸ ਵੀ ਦੱਸਿਆ ਹੈ। ਘਰ ਵੀ ਆ ਸਕਦੇ ਹੋ, ਫੋਨ ਤੇ ਰਾਬਤਾ ਵੀ ਕਾਇਮ ਕਰ ਸਕਦੇ ਹੋ। ਤਾਂ ਹਰ ਮੁਸ਼ਕਲ ਨੂੰ ਲੈ ਕੇ ਤੁਸੀਂ ਆ ਸਕਦੇ ਹੋ, ਕਿਉਂਕਿ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਪੰਜਾਬ ਦੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਹੋਣਗੇ। ਤੁਸੀਂ ਦੇਖਦੇ ਰਹੋ ਏਟੀ ਪ੍ਰੋ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।